ਹਾਂਜੀ ਮੈਂ ਡਾਕਟਰ ਦਸਿੰਦਰ ਕਾਲ ਤੋਂ ਪ੍ਰਧਾਨ ਮੈਡੀਕਲ ਪ੍ਰੈਕটিশਨਰ ਐਸੋਸੀਏਸ਼ਨ 2595 ਪੰਜਾਬ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਵੀਰਾਂ ਦਾ ਪ੍ਰੈਸ ਵਾਲਿਆਂ ਦਾ ਬੜਾ ਤਹਿ ਦਿਲੋਂ ਸ਼ੁਕਰ ਗੁਜ਼ਾਰਾ ਹੈ ਕਿ ਤੁਸੀਂ ਸਾਡੇ ਪਰਿਵਾਰ ਲਈ ਜਿਹੜੀ ਇਹ ਕਲੇਸ਼ੀ ਲਈ ਆ ਇਹਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਸਾਡੀਆਂ ਮੰਗਾਂ ਨੇ ਜਿਹੜੀਆਂ ਤੁਸੀਂ ਹਮੇਸ਼ਾ ਸਾਡਾ ਸਾਥ ਦਿੰਦੇ ਰਹੇ ਹੋ ਔਰ ਹਮੇਸ਼ਾ ਇਦਾਂ ਅੱਜ ਫੇਰ ਤੁਸੀਂ ਵੱਡੀ ਤਜਾਦ ਦੇ ਵਿੱਚ ਆਇਓ ਮੈਂ ਤਾਂ ਅੱਲਾਹ ਪੂਰੀ ਐਸੋਸੀਏਸ਼ਨ ਸਾਡੇ ਪਰਿਵਾਰ ਵੱਲੋਂ ਧੰਨਵਾਦ ਕਰਦਾ ਤੇ ਜਿਹੜੀ ਅੱਜ ਦੀ ਸਾਡੀ ਰੈਲੀ ਦਾ ਮੁੱਖ ਮਕਸਦ ਇਹ ਆ ਕਿ ਕਲਤਾਰ ਸਿੰਘ ਸੰਧੂ ਦੇ ਸਪੀਕਰ ਨੇ ਵਿਧਾਨ ਸਭਾ ਦੇ ਪੰਜਾਬ ਦੇ ਤੇ ਇਹਨਾਂ ਦੀ ਸਰਕਾਰ ਨੇ ਸਰਕਾਰ ਤੋਂ ਬਣ ਤੋਂ 4 ਸਾਲ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਤੇ ਵਾਅਦੇ ਕਰਨ ਤੋਂ ਬਾਅਦ ਇਹ ਸਰਕਾਰ ਜਿਹੜੀ ਹੈ ਸੱਤਾ ਚ ਆਈ ਆ ਮੈਨੂੰ ਇਸ ਸਭ ਤੱਕ ਵੀ ਸਾਡੇ ਜਿਹੜੇ ਮਸਲੇ ਇਹਨਾਂ ਨੇ ਕੀਤੇ ਪਰ ਲਗਾਤਾਰ ਸਾਨੂੰ ਰੈਲੀਆਂ ਵੀ ਕਰਨੀਆਂ ਪਈਆਂ ਮੁਜਾਰੇ ਵੀ ਕਰਨੇ ਪਏ ਇਹਨਾਂ ਨੇ ਸਾਨੂੰ ਮੀਟਿੰਗਾਂ ਵੀ ਦਿੱਤੀਆਂ ਅਸੀਂ ਵਿਧਾਨ ਸਭਾ ਦੀ ਜਿੰਨੇ ਵੀ ਜਮਲੇ ਚੋਣ ਹੋਈਆਂ ਨੇ ਉਹਨਾਂ ਦਾ ਬਰੋਅ ਕੀਤਾ ਸਾਨੂੰ ਮੀਟਿੰਗਾਂ ਮਿਲਦੀਆਂ ਰਹੀਆਂ ਲੜਦੇ ਰਹੇ ਆ ਤੇ ਲੇਕਿਨ ਪ੍ਰਣਾਲਾ ਉੱਥੇ ਦਾ ਉੱਥੇ ਇਹਨਾਂ ਨੇ ਸਰਕਾਰ ਨੇ ਸਾਡੇ ਜਿਹੜੇ ਮਸਲੇ ਨੂੰ ਜਾਣਵੱਝ ਕੇ ਲਟਕਾਇਆ ਹੋਇਆ ਪਿਛਲੇ ਸਰਕਾਰ ਦੇ ਤਰ੍ਹਾਂ ਇਸ ਕਰਕੇ ਅੱਜ ਤੁਹਾਡੀ ਹਾਜ਼ਰੀ ਤੇ ਅਸੀਂ ਐਲਾਨ ਕਰਦੇ ਆ ਕਿ ਇਹ ਜਿਹੜੀ ਪਲੇਟੀ ਰੈਲੀ ਆ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਚਾਰੇ ਦਿਸਾਂਾਂ ਅੱਜ ਅਸੀਂ ਲਗਾਤਾਰ ਸਰਕਾਰ ਦੇ ਖਿਲਾਫ ਲੜਾਂ ਸਰ ਕੀ ਮੰਗਿਆ ਤੁਸੀਂ ਅ ਮੰਗਿਆ ਜਿਹੜੀਆਂ ਸਰੀਆਂ ਕੋਈ ਖਾਸ ਨਹੀਂ ਹੈਗਾ ਜੀ ਪਹਿਲੇ ਦਿਨ ਤੋਂ ਹੀ ਨੇ 3-4 ਮੰਗਾ ਨੇ ਕਿ ਅਸੀਂ ਬਾਹਲੇ ਸੁਭਾ ਤੋਂ ਜੱਟੜਾ ਸਾਨੂੰ ਪੰਜਾਬ ਚ ਕੰਮ ਕਰਨ ਦਾ ਅਧਿਕਾਰ ਦਿੱਤਾ ਜਾਵੇ ਜਿੱਦਾਂ ਪਾਣੀ ਦਾ ਮਸਲਾ ਕਾਨੂੰਨ ਬਣਾ ਕੇ ਹੱਲ ਕੀਤਾ ਐਦਾਂ ਸਾਡਾ ਮਸਲਾ ਜਿਹੜਾ ਕਾਨੂੰਨ ਲਾ ਕੇ ਹੱਲ ਕੀਤਾ ਜਾ ਸਕਦਾ ਤੇ ਤੀਜਾ ਹੈਗਾ ਸਾਡਾ ਲੰਬੇ ਸਮੇਂ ਤੋਂ ਕਿਉਂਕਿ ਸਾਤੀ ਦੀ ਤੀਤੀ ਦਾ ਸਾਡੇ ਪ੍ਰੈਕਟਿਸ ਕਰਦੇ ਨੇ ਯਾਰ ਬਾਹਰੋਂ ਹੌਂਸਲੇ ਦੇ ਆਧਾਰ ਤੇ ਫਰਸਟ ਏਡ ਦੇਣ ਲੱਗ ਪਾਣ ਸਰ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਲੜਖਦੀਆਂ ਪਈਆਂ ਮੰਗਾਂ ਨੂੰ ਲੈ ਕੇ ਸਪੀਕਰ ਸਾਹਿਬ ਨੂੰ ਕੀ ਸਪੀਕਰ ਸਾਹਿਬ ਨਾਲ ਤੁਹਾਡੇ પ્રતિ ਕੀ ਰੋਗੀਆਂ ਸੀ ਬਦਲ ਹੁੰਦਾ ਜਿਹੜਾ ਅਸੀਂ ਹਜੇ ਸਪੀਕਰ ਸਾਹਿਬ ਨੂੰ ਨਹੀਂ ਮਿਲੇ ਅੱਜ ਮਿਲਣਾ ਕਿਉਂਕਿ ਸਾਡਾ ਜਿਹੜਾ ਮੰਤਵ ਆ ਨਾ ਤਾਂ ਅਸੀਂ ਮਿੰਤਾ ਤਰਲੇ ਕਰਕੇ ਮੀਟਿੰਗਾਂ ਤਾਂ ਦੇ ਲਈਆਂ ਨੇ ਨਾ ਕੇ ਦੀ ਸਵਾਤਨਾ ਲਈਆਂ ਹਾਲਾਂਕਿ ਸਾਡੇ ਕੋਲ ਸੁਨੇਹੇ ਆਉਂਦੇ ਰਹੇ ਨੇ ਪਹਿਲਾਂ ਵੀ ਲੇਕਿਨ ਸਾਡਾ ਵੀ ਅਸੀਂ ਆਪਣੇ ਮਸਲੇ ਨੂੰ ਤੁਹਾਡੇ ਵੱਲ ਕੇ ਸਰਹੱਦ ਅਧਰਕਾਰਾਂ ਦੇ ਸਾਹਮਣੇ ਲਿਆ ਕੇ ਲੋਕਾਂ ਤੇ ਲਿਆ ਕੇ ਦੱਸਣਾ ਦੋਲੇ ਸਰਕਾਰ ਨੂੰ ਇਹ ਸਰਕਾਰ ਕਿੰਨੀ ਝੂਠੀ ਤੇ ਮੁਕਾਰ ਆ ਵਾਅਦਾ ਤੋਂ ਭੱਜੀ ਹੋਈ ਸਰਕਾਰ ਆ ਇਸ ਕਰਕੇ ਅੱਜ ਜਿਹੜਾ ਸਾਡਾ ਮਿਲਣ ਦਾ ਪ੍ਰੋਗਰਾਮ ਤੁਹਾਡੇ ਅੰਦਰ ਸੀ ਹੋਣਾ ਸਾਡੀਆਂ ਮੰਗਾਂ ਲੈ ਜਿਹੜੀਆਂ ਸਰਕਾਰ ਦੇ ਟੇਬਲ ਤੇ ਅੱਜ ਨਹੀਂ ਪਹਿਲਾਂ ਵੀ ਗਈਆਂ ਨੇ ਔਰ ਸਿੱਕਰ ਵਿਧਾਨ ਸਭਾ ਨੇ ਇਦਾਂ ਦਾ ਧੰਨਵਾਦ ਵੀ ਇਸ ਕਰਾਂਗੇ ਇਹਨਾਂ ਨੇ ਪੰਜਾਬ ਵਿਧਾਨ ਸਭਾ ਤੇ ਸਵਾਲ ਪੁੱਛੇ ਵੀ ਸੀਗੇ ਸਿਹਤ ਮੰਤਰੀ ਪੰਜਾਬ ਨੂੰ ਲੇਕਿਨ ਸਿਹਤ ਮੰਤਰੀ ਆ ਜਿਹੜਾ ਉਹ ਵਾਅਦੇ ਤੋਂ ਮੁੱਕਰ ਗਿਆ ਸੀ ਆ ਕਿ ਮੈਂ ਨਹੀਂ ਕਰਨ ਲੱਗਿਆ ਤੇ ਉਸ ਕਰਕੇ ਉਹਦੇ ਖਿਲਾਫ ਅਸੀਂ ਪਟਿਆਲੇ ਤੇ ਵੱਡੀ ਰੈਲੀ ਕੀਤੀ ਤਾਂ ਮੂੰਹ ਤੋੜਨਾ ਜਵਾਬ ਦੇ ਕੇ ਆਇਆ ਤੇ ਅੱਜ ਜਿਹੜਾ ਸੱਣਾ ਮੰਤਬਾ ਆਪਣੀਆਂ ਮੁੱਖ ਮੰਗਾਂ ਲੈ ਜਿਹੜੀਆਂ ਉਹ ਸਿੱਕਰ ਸਾਹਿਬ ਨੂੰ ਪਤਾ ਹੈ ਤੇ ਇਹਨਾਂ ਨੂੰ ਦੁਬਾਰਾ ਰੀਪੀਟ ਕਰਾਉਣ ਦੇ ਲਈ ਅਸੀਂ ਅੱਜ ਇੱਕ ਵੱਡੀ ਰੈਲੀ ਆ ਜਿਹੜੀ ਜੋਨ ਦੀ ਰੈਲੀ ਆ 6 ਜ਼ਿਲ੍ਹਿਆਂ ਦੀ ਤੇ ਉਹ ਅਸੀਂ ਲੈ ਕੇ ਹਾਜ਼ਰ ਹੋਇਆ ਤੇ ਇਸ ਤੋਂ ਬਾਅਦ ਅਗਲਾ ਸਟੈਪ ਅਸੀਂ ਜਿਹੜਾ ਅੱਜ ਹੀ ਐਲਾਨ ਕਰਕੇ ਜਗਾ ਜੀ ਜਿਵੇਂ ਤੁਹਾਡੀ ਮੰਗਾਂ ਤੇ ਜੇ ਕੋਰ ਦਾ ਕੀਤਾ ਗਿਆ ਸਰਕਾਰ ਵੱਲੋਂ ਉਹ ਬਹੁਤ ਚੜਖੀ ਹੈ ਸਾਡਾ ਤਿੱਖੇ ਸਰਸ ਦਾ ਐਲਾਨ ਨਾ ਦੀ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ ਕਿ ਪਹਿਲਾਂ ਵੀ ਅਸੀਂ ਜਮਲੇ ਚੋਣਾਂ ਦੌਰਾਨ ਇਹਨਾਂ ਦਾ ਘਰਾਓ ਕੀਤੇ ਨੇ ਔਰ ਅਸੀਂ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਲਗਾਤਾਰ ਲੜਾਈ ਜਾਰੀ ਰੱਖਣੀ ਸੀ ਲੇਕਿਨ ਹੜਾਂ ਦੇ ਆਉਣ ਕਰਕੇ ਸਾਡੀ ਪੂਰੀ ਜੱਥੇ ਬੰਦੇ ਜਿਹੜੇ ਹਲ ਪੀਟਣ ਦੀ ਮਦਦ ਲਈ ਪੂਰੇ ਪੰਜਾਬ ਦੇ ਵਿੱਚ ਰਹੀ ਆ ਕੈਂਪ ਵਗੈਰਾ ਰਸਣ ਤੇ ਸਾਰਾ ਕੁਝ ਅਸੀਂ ਮੁਹੱਈਆ ਕਰਾਇਆ ਬੱਚਿਆਂ ਨੂੰ ਉਹਦੇ ਬਰਬੀਆਂ ਕਿਤਾਬਾਂ ਕਾਪੀਆਂ ਇਹ ਹੁਣ ਸਾਡੇ ਕੋਲ ਟਾਈਮ ਆ ਇਸ ਕਰਕੇ ਸਰਕਾਰ ਨੂੰ ਅਸੀਂ ਟਿਕਣ ਨਹੀਂ ਦੇਣਾ ਔਰ ਲਗਾਤਾਰ ਇਹਦੇ ਖਿਲਾਫ ਆ ਜਿਹੜਾ ਪੂਰੇ ਪੰਜਾਬ ਚ ਕਟਪਟ ਚਾਰ ਪੰਜ ਰੈਲੀਆਂ ਸਾਰੇ ਇਸਹਾਮਤ ਅਸੀਂ ਕਰਾਂਗੇ ਤੇ ਜਿਹੜੀ ਪੰਜਵੀਂ ਆਖਰੀ ਰੈਲੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਭਰਾਓ ਕਰਾਂਗੇ ਚਾਹੇ ਉਹ ਸਮਲੂਲ ਹੋਵੇ ਚਾਹੇ ਉਹ ਮਤਲਬ ਚੰਡੀਗੜ੍ਹ ਹੋਵੇ ਅੱਜ ਕਿਹੜੀ ਰੈਲੀ ਸੱਤ ਜਿਲ੍ਹੇ ਆ ਵੀ ਇਹ 6 7 ਜ਼ਿਲ੍ਹਾ ਦੀਆਂ ਰੈਲੀਆਂ ਮਲਕ ਟੋਕੋ ਰੂਪ ਤੇ ਜਿਹੜੇ ਬਾਕੀ ਜਿਲ੍ਹੇ ਆਏ ਨੇ ਜਿਹੜੇ ਸੇੜ ਦੇ ਲੀਡਰ ਨੇ ਉਹਨਾਂ ਚ ਬਠਿੰਡਾ ਤੇ ਮੁਖਤਸਰ ਸਾਹਿਬ ਤੇ ਫਰੀਦਕੋਟ ਮੋਗਾ ਬਨਾਲਾ ਇਹ ਫਰੋਜ਼ਪੁਰ ਤੇ ਇਹ ਜਿਹੜੇ ਮੇਨ ਜ਼ਿਲ੍ਹੇ ਨੇ ਇਹਨਾਂ ਦੀ ਪੂਰੀ ਜਿਹੜੀ ਕੁਆਂਟੀਟੀ ਤੋਂ ਮੈਂਬਰ ਆਏ ਨੇ ਤੇ ਜਿਹੜੇ ਬਾਕੀ ਸਾਰੇ ਸਾਥੀ ਨੇ ਇਕੱਲੇ ਲੀਡਰ ਸਾਹਿਬਾਨ ਆਏ ਨੇ ਇਸ ਤਰ੍ਹਾਂ ਹੀ ਅਸੀਂ ਜ਼ੋਨ ਬਣਾ ਕੇ ਬਾਕੀ ਪੰਜਾਬ ਦੇ ਵਿੱਚ ਅ ਅਗਲਾ ਸਾਡਾ ਸਟੈਪ ਹੋਵੇ ਜਾਂ ਜਿਲੰਦਰ ਹੋਵੇ ਜਾਂ ਨਵਾਂ ਸਾਲ ਹੋਵੇ ਅਸੀਂ ਅਗਲਾ ਐਲਾਨ ਅੱਗੇ ਤੋਂ ਸਾਥੀਆਂ ਨਾਲ ਸਲਾਹ ਕਰਕੇ ਕਰਕੇ ਜਾਵਾਂਗੇ ਪ੍ਰਸ਼ਾਸਨ ਨਾਲ ਇਸ ਤਰ੍ਹਾਂ ਦੀ ਗੱਲ ਹੋ ਗਈ ਪ੍ਰਸ਼ਾਸਨ ਤਾਂ ਉਦੋਂ ਤੱਕ ਹੀ ਛੱਲੇ ਲਗਾਤਾਰ ਇਸੇ ਸਾਡੇ ਅੱਗੂ ਨੇ ਡਾਕਟਰ ਤਹਿਲ ਜੀ ਔਰ ਡਾਕਟਰ ਸਾਡੇ ਰਸਵਾਸਨ ਸੰਧੂ ਜਿਹੜੇ ਜਿਲ੍ਹੇ ਦੇ ਪ੍ਰਧਾਨ ਨੇ ਲਗਾਤਾਰ ਇਹਨਾਂ ਨਾਲ ਰਾਬਤਾ ਚੰਡੀਗੜ੍ਹ ਤੋਂ ਵੀ ਆ ਤੇ ਇੱਥੇ ਦੇ ਪ੍ਰਸ਼ਾਸਨ ਵੱਲੋਂ ਵੀ ਆ ਤੇ ਉਹ ਮੰਨ ਕਰਦੇ ਸੀ ਕਿ ਤੁਹਾਡੀ ਮੀਟਿੰਗ ਅਸੀਂ ਪਹਿਲਾਂ ਕਰਵਾ ਦਿੰਨੇ ਹਾਂ ਹੁਣ ਵੀ ਟੈਨਸ਼ਨ ਸਾਡੇ ਬਿਲਕੁਲ ਆਏ ਸੀ ਕਿ ਅਸੀਂ ਜਿਹੜਾ ਮੰਗ ਪੱਤਰ ਤੁਹਾਡਾ ਦਵਾ ਦਿੰਨੇ ਆ ਜੀ ਜਾਂ ਅੱਛੇ ਆਦਲ ਕੇ ਨਹੀਂ ਬਿਲਕੁਲ ਨਹੀਂ ਸਾਡਾ ਮਤਲਬ ਪਹਿਲਾਂ ਰੈਲੀ ਕਰਨੀ ਆ ਆਪਣੀਆਂ ਗੱਲਾਂ ਕਹਿਣੀਆਂ ਲੋਕਾਂ ਦੇ ਕੰਨਾਂ 'ਚ ਤੁਹਾਡੇ ਸਾਡੇ ਸਾਥੀਆਂ ਦੇ ਸਹਿਯੋਗ ਨਾਲ ਪਾਉਣੀਆਂ ਨੇ ਉਸ ਤੋਂ ਬਾਅਦ ਮਾਰਚ ਕਰਕੇ ਅਸੀਂ ਜਿਹੜਾ ਹੈਗਾ ਮੰਗ ਪੱਤਰ ਉਹਦੇ ਘਰ ਲੈਣ ਜਾਵਾਂਗੇ ਮੈਂ ਡਾਕਟਰ ਰਿਸ਼ਪਾਲ ਸਿੰਘ ਸੰਧੂ ਜ਼ਿਲ੍ਹਾ ਪ੍ਰਧਾਨ ਮੈਡੀਕਲ ਪ੍ਰੈਕਟਿਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਫਰੀਦਕੋਟ ਸਭ ਤੋਂ ਪਹਿਲਾਂ ਤਾਂ ਮੈਂ ਕਿਉਂਕਿ ਜਿਹੜਾ ਹੈਗਾ ਸਾਡਾ ਚੌਥਾ ਥੰਮ ਪ੍ਰੈਸ ਕਿ ਸਾਡੇ ਵਿੱਚ ਪਹੁੰਚੇ ਹੋ ਤੁਸੀਂ ਸਾਰੇ ਕਵਰੇਜ ਕਰਨ ਲਈ ਸਾਡੇ ਰੈਲੀ ਦੀ ਮੈਂ ਜ਼ਿਲ੍ਹਾ ਫਰੀਦਕੋਟ ਵੱਲੋਂ ਔਰ ਪੂਰੀ ਸਟੇਟ ਕਮੇਟੀ ਵੱਲੋਂ ਔਰ ਆਪ ਦੀ ਜਨਰਲ ਦੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਜਿਹੜਾ ਸਾਡਾ ਅੱਜ ਦਾ ਮਕਸਦ ਹੈ ਉਹ ਪ੍ਰਧਾਨ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਇਹ ਸਰਕਾਰ ਵਾਅਦਿਆਂ ਤੋਂ ਮੁੱਕਰੀ ਹੋਈ ਸਰਕਾਰ ਹੈ ਬੇਸ਼ੱਕ ਇਹ ਚੁਟਕਲਿਆਂ ਦੇ ਵਿੱਚ ਟਿੱਕਲੀਆਂ ਦੇ ਵਿੱਚ ਚਾਹੇ ਉਹ ਕਾਲੀ ਸਰਕਾਰ ਆ ਜਾਂ ਕਾਂਗਰਸ ਸਰਕਾਰ ਆ ਉਹਨਾਂ ਦੀਆਂ ਟਿੱਕਲੀਆਂ ਮਾਨਸਾ ਬਹੁਤ ਪਾਉਂਦੇ ਰਹੇ ਆ ਪਰ ਇਹਨਾਂ ਨੇ ਜਿਹੜੀਆਂ ਕਿਕਲੀਆਂ ਹੁਣ ਹੱਦੋਂ ਤਾਰ ਕਰਤੀਆਂ 4 ਸਾਲ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਵੀ ਤਬਕੇ ਦਾ ਕੋਈ ਮਸਲਾ ਹੱਲ ਨਹੀਂ ਕੀਤਾ ਸਿਰਫ ਇੱਕ ਆਪਦੇ ਨਾਰੇ ਝੂਠੇ ਲਾਰਿਆਂ ਦੇ ਨਾਲ ਤੇ ਚੁਟਕਲਿਆਂ ਦੇ ਨਾਲ ਹੀ ਕੰਮ ਚਲਾਉਂਦੇ ਰਹਿਆ ਪਰ ਹੁਣ ਅਸੀਂ ਅੱਜ ਤੋਂ ਐਲਾਨ ਕਰਕੇ ਜਾਵਾਂਗੇ ਕਿ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਹੁਣ ਤੱਕ ਜਿਹੜਾ ਹੈਗਾ ਨਾਲ ਦੀ ਨਾਲ ਹੀ ਤਿੰਨਾਂ ਮਹੀਨੇ ਤੁਹਾਡਾ ਮਸਲਾ ਹੱਲ ਹੋ ਜਾਊਗਾ ਪਰ ਇਹਨਾਂ ਨੇ 4 ਸਾਲ ਬੀਤਨ ਤੇ ਵੀ ਕੋਈ ਮਸਲਾ ਹੱਲ ਨਹੀਂ ਕੀਤਾ ਸੋ ਅਸੀਂ ਬੇਸ਼ੱਕ ਇਹਨਾਂ ਦੇ ਮੈਂ ਤਾਂ ਸਮਝਦਾ ਸਾਲ 2 ਨਹੀਂ 6 ਮਹੀਨੇ ਰਹਿ ਗਿਆ ਉਸ ਤੋਂ ਬਾਅਦ ਦਾ ਪਾਤੀਆਂ ਡਲੇ ਜਿਹੜੇ ਸ਼ੁਰੂ ਹੋ ਜਾਣੇ ਆ ਸੋ ਇਹਨਾਂ 6 ਮਹੀਨਿਆਂ ਦੇ ਵਿੱਚ ਇਹਨਾਂ ਨੂੰ ਦੱਸ ਦਿਆਂਗੇ ਕਿ ਸਾਡੀ ਤਾਕਤ ਕੀ ਹੈ ਕਿਉਂਕਿ ਅਸੀਂ ਲੋਕਾਂ ਦੇ ਡਾਕਟਰਾਂ ਹਾਂ ਔਰ ਲੋਕਾਂ ਨੂੰ ਜਿਨ੍ਹਾਂ ਨੂੰ ਅਸੀਂ ਰਾਤ ਬਰਾਤੇ ਸੇਵਾਵਾਂ ਦਿੰਨੇ ਆ ਉਹ ਸਾਡੇ ਨਾਲ ਅ ਜੀ ਸਪੀਕਰ ਸਾਹਿਬ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ ਇੰਟੈਲੀਜੈਂਸੀ ਦੇ ਫੋਨ ਜਰੂਰ ਆਉਂਦੇ ਰਹੇ ਆ ਡਿਪਟੀ ਸਾਹਿਬ ਦਾ ਫੋਨ ਮੈਨੂੰ ਆਇਆ ਸੀ ਹਾਈ ਕੋਰਟ ਕਪੂਰਾ ਦਾ ਔਰ ਉਹ ਕਹਿੰਦੇ ਸੀ ਜੀ ਘਰ ਜਾ ਕੇ ਜਾਂ ਇੱਥੇ ਜਿਵੇਂ ਵੀ ਅਸੀਂ ਇੱਥੇ ਸਪੀਕਰ ਸਾਹਿਬ ਆ ਜਾਣਗੇ ਉਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਤੁਹਾਨੂੰ ਆਸ਼ਵਾਸਨ ਦੇ ਕੇ ਜਾਣਗੇ ਮੰਗ ਪੱਤਰ ਸਟੇਜ ਤੇ ਦੇ ਦਿਆਂਗੇ ਪਰ ਨਹੀਂ ਸਾਡੀ ਸਿਹੜ ਕਮੇਟੀ ਦਾ ਜੋ ਫੈਸਲਾ ਹੈ ਉਹ ਸਾਡੇ ਪੰਜਾਬ ਪ੍ਰਧਾਨ ਦੱਸ ਹੀ ਚੁੱਕਿਆ ਅਸੀਂ ਕੱਲੀ ਮੰਗ ਪੱਤਰ ਦੀ ਗੱਲ ਨਹੀਂ ਅਸੀਂ ਇਹਨਾਂ ਦੇ ਝੂਠੇ ਲਾਰੇ ਆ ਜਿਹੜੇ ਉਹ ਪ੍ਰੈਸ ਦੇ ਵਿੱਚ ਤੇ ਲੋਕਾਂ ਦੇ ਵਿੱਚ ਵੀ ਲੈ ਕੇ ਜਾਣਾ ਚਾਹੁੰਦੇ ਆ